ਆਹ ਇੱਕ ਪੈਲਸ ਵਿੱਚ Guru Granth Sahib Ji ਦਾ ਸਰੂਪ ਆਨੰਦ ਕਾਰਜ ਕਰਵਾਉਣ ਲਈ ਲੈ ਕੇ ਆਏ ਸਨ ਤੇ ਉੱਥੇ ਆਪ ਸਾਰੇ ਕੁਰਸੀਆਂ ਤੇ ਬੈਠੇ ਸਨ ਤੇ ਮਹਾਰਾਜ ਦਾ ਸਰੂਪ ਹੇਠਾਂ ਸੁਸ਼ੋਭਿਤ ਸੀ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਉਹ ਮੌਕੇ ਤੇ ਹੀ ਪਹੁੰਚ ਗਏ ਤੇ ਵੀਡੀਓ ਬਣਾਉਂਦੇ ਹੋਏ ਜਾਣਕਾਰੀ ਦਿੰਦੇ ਦੱਸਿਆ ਕਿ ਪਹਿਲੀ ਤਾਂ ਗੱਲ ਅਕਾਲ ਤਖਤ ਸਾਹਿਬ ਤੋਂ ਹੁਕਮ ਹੈ ਕਿ ਕਿਸੇ ਵੀ ਪੈਲਸ ਵਿੱਚ Guru Granth Sahib Ji ਦਾ ਸਰੂਪ ਨਹੀਂ ਲਿਜਾਣਾ ਤੇ ਉੱਪਰੋਂ ਇਸ ਪੈਲਸ ਅੰਦਰ ਮੀਟ ਸ਼ਰਾਬ ਵੀ ਚੱਲ ਰਿਹਾ ਹੈ, ਇਸ ਕਰਕੇ ਇਸ ਤੋਂ ਵੱਡੀ ਬੇਅਦਬੀ ਕੀ ਹੋ ਸਕਦੀ ਹੈ। ਬਾਕੀ ਤੁਸੀਂ ਵੀ ਦੇਖੋ ਕਮੇਟੀ ਮੈਂਬਰਾਂ ਵੱਲੋਂ ਸ਼ੇਅਰ ਕੀਤੀ ਗਈ ਇਹ ਪੂਰੀ ਵੀਡੀਓ ਤੇ ਇਸ ਸਭ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ।
ਦੇ ਵਿੱਚ ਆਨੰਦ ਕਾਰਜ ਕਰਵਾਉਣ ਡਏ ਸੀ, ਜਿੱਥੇ ਸ਼ਰਾਬਾਂ ਮੀਟ ਅੰਦਰ ਚੱਲਣ ਡਿਆ, ਬਾਹਰ ਗੁਰੂ ਸਾਹਿਬ ਦੇ ਹ- ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀ। ਉਹ ਜੀ ਕੁਰਸੀਆਂ ਤੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਨੰਦ ਕਾਰਜਾਂ ਤੇ ਕੁਰਸੀਆਂ ਤੇ ਬੈਠੇ ਨੇ। ਆਹ ਦੇਖੋ, ਆਹ ਹੁਣ ਆਹ ਥੱਲੇ ਬੈਠਣ ਡੇ, ਕੁਰਸੀਆਂ ਦੇ ਉੱਪਰ ਬੈਠੇ ਪਏ ਨੇ।
ਨਹੀਂ, ਤੁਹਾਡੇ ਕੋਲ
ਬੋਲੋ ਮੈਡਮ, ਬੋਲੋ। ਹਾਂਜੀ, ਦੱਸੋ ਜੀ। ਅਕਾਲ ਤਖਤ ਸਾਹਿਬ ਦਾ ਹੁਕਮ ਹੈ ਸਾਡੇ ਸੁਪਰੀਮ ਦਾ ਮੈਡਮ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣਾ ਤੇ ਪੰਜਾਬ ਦੇ ਬਾਰਡਰ ਦੇ ਉੱਤੇ ਆ ਪਿੰਡ ਕੁਕਰਾਲੀ, ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਦਾ ਸੁਪਰੀਮ ਆ, ਉੱਥੋਂ ਹੁਕਮ ਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੈਲਸ ਦੇ ਵਿੱਚ ਨਹੀਂ ਹੋਏਗਾ। ਪਰ ਇੱਥੇ ਇੱਕ ਆਨੰਦ ਕਾਰਜ ਹੋ ਰਿਹਾ ਏ ਤੇ ਉਹ ਆਨੰਦ ਕਾਰਜ ਦੇ ਵਿੱਚ ਜਿਹੜਾ ਅਜੇ ਸ਼ੁਰੂ ਨਹੀਂ ਹੋਇਆ ਆਨੰਦ ਕਾਰਜ, ਤੇ ਜਿਹੜਾ ਬੱਚਾ ਬੱਚੀ ਬੈਠੇ ਹੋਏ ਨੇ, ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਵੀ ਕੀਤੀ ਹੈ ਭਈ ਅਕਾਲ ਤਖਤ ਸਾਹਿਬ ਦਾ ਹੁਕਮ ਆ ਕਿ ਪੈਲਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਲੈ ਕੇ ਜਾਣੇ, ਕਿਉਂਕਿ ਜਿਹੜਾ ਦੀਨ ਦੁਨੀਆ ਦਾ ਮਾਲਕ ਆ ਉਹ ਪੈਲਸਾਂ ਦੇ ਵਿੱਚ ਕਿਵੇਂ ਜਾ ਸਕਦੇ ਆ? ਇਹ ਸਾਡੇ ਸੁਪਰੀਮ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਸਿੱਖ ਕੌਮ ਨੂੰ ਹੁਕਮ ਆ। ਪਰ ਇਸ ਦੇ ਬਾਵਜੂਦ ਵੀ ਕੁਝ ਪਰਿਵਾਰਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਆਏ ਨੇ। ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਦੀ ਟੀਮ ਜਿਹੜੀ ਸਮੁੱਚੀ ਇੱਥੇ ਪਹੁੰਚੀ ਨੇ। ਸਾਨੂੰ ਪਤਾ ਲੱਗਾ ਸੀ, ਸਾਡੇ ਹੈੱਡ ਗ੍ਰੰਥੀ ਸਾਹਿਬ ਵੀ ਆ ਰਹੇ ਨੇ, ਮੈਂਬਰ ਸਾਹਿਬਾਨ ਵੀ ਆ ਰਹੇ ਨੇ, ਔਰ ਅਗਲੀ ਕਾਰਵਾਈ ਆ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਜੁਮੇ ਦੱਸ ਦਿੱਤਾ ਹੈ, ਉਹ ਵੀ ਸਾਰੇ ਪਹੁੰਚ ਰਹੇ ਨੇ। ਬਸ ਦਸ ਮਿੰਟ ਦੇ ਵਿੱਚ ਸਾਰੀ ਗੱਲ ਜਿਹੜੀ ਸੰਗਤ ਦੇ ਸਾਹਮਣੇ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।